ਕਹਿਣਾ ਚਾਹੋਗੇ ਜਿਹੜਾ ਅੱਜ ਡੀ ਸੀ ਸਾਹਿਬ ਨੂੰ ਮੰਗ ਪੱਤਰ ਦੇਣ ਜਾ ਰਹੇ ਹੋ?
ਸਭ ਤੋਂ ਪਹਿਲਾਂ ਮੈਂ ਆਪ ਜੀ ਨੂੰ ਤੇ ਸਰੋਤਿਆਂ ਨੂੰ, ਸਾਰੇ ਮੇਰੇ ਨਾਲ ਆਏ ਸਾਥੀਆਂ ਨੂੰ ਜ਼ਿਲ੍ਹੇ ਤੋਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਪੂਰੇ ਪੰਜਾਬ ਦੇ ਅੰਦਰ ਹੀ ਜ਼ਿਲ੍ਹਾ ਹੈੱਡਕੁਆਟਰਾਂ ਤੇ ਡੀਸੀ ਸਾਹਿਬਾਨਾਂ ਨੂੰ ਮੰਗ ਪੱਤਰ ਦੇਣ ਜਾ ਰਹੇ ਹਾਂ। ਸਰਦਾਰ ਸਿਮਰਨਜੀਤ ਮਾਨ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਇਹ ਮੰਗ ਪੱਤਰ ਇੱਕ ਨਹੀਂ ਹੈ, ਤਿੰਨ ਹੈ। ਇੱਕ ਤਾਂ ਹੈ ਕਿਸਾਨੀ ਮੰਗਾਂ ਦੇ ਸੰਬੰਧ ਦੇ ਵਿੱਚ, ਜੋ ਕਿਸਾਨਾਂ ਦੇ ਉੱਪਰ ਕੇਂਦਰ ਸਰਕਾਰ ਬੜਾ ਤਸ਼ੱਦਦ ਢਾਹ ਰਹੀ ਹੈ, ਜਿਸ ਤਰ੍ਹਾਂ ਕਿ ਉਹ ਹੋਰ ਕਿਸੇ ਮੁਲਕ ਦੇ ਵਸਿੰਦੇ ਹੁੰਦੇ ਹਨ, ਜਦ ਕਿ ਕਿਸਾਨ ਸਾਰੀ ਜਨਤਾ ਦਾ ਢਿੱਡ ਭਰ ਰਹੇ ਨੇ, ਸਾਰੀ ਆਰਥਿਕਤਾ ਕਿਸਾਨਾਂ ਦੇ ਸਿਰ ਦੇ ਉੱਪਰ ਖੜ੍ਹੀ ਹੈ। ਉਹਨਾਂ ਨੂੰ ਇਸ ਤਰ੍ਹਾਂ ਗੋਲੀਆਂ ਦੇ ਨਾਲ ਮਾਰਨਾ ਸੰਵਿਧਾਨ ਦੇ ਉਲਟ ਹੈ, ਮਨੁੱਖੀ ਅਧਿਕਾਰਾਂ ਦਾ ਉਲੰਘਣਾ ਹੈ। ਇਹ ਸਰਕਾਰਾਂ ਨੂੰ ਨਹੀਂ ਕਰਨਾ ਚਾਹੀਦਾ। ਜੇ ਇਸੇ ਤਰ੍ਹਾਂ ਸਰਕਾਰਾਂ ਕਰਦੀਆਂ ਰਹਿਣਗੀਆਂ, ਇਹਦੇ ਸਿੱਟੇ ਗੰਭੀਰ ਨਿਕਲਣਗੇ ਤੇ ਇਹ ਦੇਸ਼ ਦੇ ਲਈ ਬਹੁਤ ਵੱਡਾ ਸੰਕਟ ਤੇ ਖਤਰਾ ਪੈਦਾ ਹੋ ਜਾਊਗਾ। ਦੂਸਰਾ ਹੈ ਜਿਹੜੇ ਸਾਡੇ ਬੰਦੀ ਸਿੰਘ ਪੈਂਤੀ ਪੈਂਤੀ ਸਾਲਾਂ ਤੋਂ ਜੇਲ੍ਹਾਂ 'ਚ ਬੰਦ ਨੇ, ਤੇ ਖਾਸ ਕਰਕੇ ਜਿਹੜੇ ਉਸ ਤੋਂ ਬਾਅਦ ਹੋਇਆ, ਹੁਣ ਪਿਛਲੇ ਸਾਲ ਭਗਵੰਤ ਮਾਨ ਦੀ ਸਰਕਾਰ ਨੇ ਝੂਠੇ ਕੇਸ ਪਾ ਕੇ ਭਾਈ ਅਮ੍ਰਿਤਪਾਲ ਸਿੰਘ, ਜਿਹੜੀ ਕਿ ਵਾਰਸ ਪੰਜਾਬ ਦੀ ਜਥੇਬੰਦੀ ਦੀਪ ਸਿੱਧੂ ਨੇ ਬਣਾਈ ਸੀ, ਉਹ ਰਜਿਸਟਰ ਹੈ, ਉਹਦੇ ਦੀਪ ਸਿੱਧੂ ਦੀ ਸ਼ਹਾਦਤ ਤੋਂ ਬਾਅਦ ਅੰਮ੍ਰਿਤਪਾਲ ਨੂੰ ਉਹਨਾਂ ਨੇ ਮੁਖੀ ਚੁਣਿਆ। ਉਹਨੇ ਨੌਜਵਾਨਾਂ ਨੂੰ ਨਸ਼ਿਆਂ ਚੋਂ ਕੱਢ ਕੇ ਧਰਮ ਵਾਲੇ ਪਾਸੇ ਜੋੜਨ ਦੀ ਉਪਰਾਲਾ ਕੀਤਾ, ਸਿੱਖੀ ਧਰਮ ਅਪਣਾਉਣ ਵਾਸਤੇ ਉਹਨਾਂ ਨੇ ਪ੍ਰੇਰਿਤ ਕੀਤਾ। ਕਾਫੀ ਨੌਜਵਾਨ ਨਸ਼ੇ ਛੱਡ ਵੀ ਗਏ ਸਨ, ਜਦ ਕਿ ਸਰਕਾਰਾਂ ਇਸ ਤੋਂ ਉਲਟ ਨਸ਼ੇ ਵਿਕਾ ਰਹੀਆਂ ਨੇ, ਨਸ਼ੇ ਮਹਿੰਗੇ ਹੋ ਰਹੇ ਨੇ, ਨੌਜਵਾਨ ਹਰ ਰੋਜ਼ ਮਰਦੇ ਸਾਨੂੰ ਦਿਖਾਈ ਦਿੰਦੇ ਨੇ। ਤੇ ਉਹਨਾਂ ਨੂੰ ਗੈਰ ਕਾਨੂੰਨੀ ਢੰਗ ਢੰਗ ਦੇ ਨਾਲ ਡਿਬਰੂ ਜੇਲ੍ਹ ਜੇਲ੍ਹ ਦੇ ਵਿੱਚ ਭੇਜਿਆ ਗਿਆ, ਜਿੱਥੇ ਕਿ ਉਹਨਾਂ ਨੂੰ ਬਹੁਤ ਘਟੀਆ ਦਰਜੇ ਦਾ ਖਾਣਾ ਦਿੱਤਾ ਜਾ ਰਿਹਾ ਹੈ, ਉਹਨਾਂ ਦੇ ਖਾਣੇ ਵਿੱਚ ਤਰਲ ਮਿਲਾਏ ਜਾ ਰਹੇ ਹਨ ਤੇ ਉਹਨਾਂ ਦੀ ਜਿਹੜੀ ਨਿੱਜਤਾ ਹੈ ਉਹਦੇ ਤੇ ਕੈਮਰੇ ਲਾਏ ਜਾ ਰਹੇ ਨੇ, ਜਿਹੜੇ ਕਿ ਉਹਨਾਂ ਦੀ ਜਿਹੜਾ ਸੰਵਿਧਾਨ ਨੇ ਹੱਕ ਦਿੱਤਾ ਉਹਦੇ ਉਲਟ ਹੈ। ਤੇ ਉਹਨਾਂ ਨੂੰ ਇੱਥੇ ਲਿਆਂਦਾ ਜਾਵੇ ਤੇ ਉਹਨਾਂ ਤੇ ਜਿਹੜਾ ਇਹ ਤਸ਼ੱਦਦ ਹੋ ਰਿਹਾ ਹੈਗਾ ਇਹਨੂੰ ਠੀਕ ਕੀਤਾ ਜਾਵੇ। ਤੇ ਮਾਨ ਸਾਹਿਬ ਆਪ ਖੁਦ ਅੰਮ੍ਰਿਤਸਰ ਡਿਪਟੀ ਸਾਹਿਬ ਨਾਲ ਮੁਲਾਕਾਤ ਕਰਕੇ ਅੱਜ ਮੰਗ ਪੱਤਰ ਦੇਣਗੇ ਇਸ ਵਿਸ਼ੇ ਤੇ।
ਸਰ, ਇੱਥੇ ਲਿਆਉਣ ਦਾ ਮਤਲਬ ਤੁਸੀਂ ਪੰਜਾਬ ਪੰਜਾਬ ਦੀਆਂ ਜੇਲ੍ਹਾਂ 'ਚ ਕਹਿ ਰਹੇ ਹੋ, ਕਿੱਥੇ ਜੀ?
ਹਾਂ, ਉਹਨਾਂ ਨੂੰ ਪੰਜਾਬ ਦੀ ਜੇਲ੍ਹ ਵਿੱਚ ਲਿਆਂਦਾ ਜਾਣਾ ਚਾਹੀਦਾ ਕਿ ਇਸ ਤਰ੍ਹਾਂ ਉਹਨਾਂ ਨੂੰ ਕਾਲੇ ਪਾਣੀ ਦੇ ਦੇ ਦਿੱਤਾ ਗਾ। ਹੁਣ ਇਹ ਗਲਤ ਗੱਲ ਹੈ ਕਿ ਇਹ ਪੰਜਾਬ ਗੌਰਮੈਂਟ ਦੀ ਤੇ ਇਹ ਕੇਂਦਰ ਦੇ ਨਾਲ ਮਿਲ ਕੇ ਸਿੱਖੀ ਸੋਚ ਨੂੰ ਖਤਮ ਕਰਨਾ ਚਾਹੁੰਦੇ ਨੇ। ਤੇ ਬਾਕੀ ਜਿਹੜਾ ਹੈ, ਜੇ ਪਹਿਲੀ ਗੱਲ ਉਹ ਹੈਗੀ ਹੈ ਵੀ ਇੱਕ ਸਾਲ ਤੋਂ ਵੱਧ ਉਹਨਾਂ ਨੂੰ ਰੱਖਿਆ ਨਹੀਂ ਸੀ ਜਾ ਸਕਦਾ, ਤੇ ਇਹ ਵੀ ਗਲਤ ਹੈ। ਤੇ ਜਿਹੜਾ ਐਨ ਐਸ ਏ ਲਾਇਆ ਉਹ ਝੂਠਾ ਹੈ, ਕਿਉਂਕਿ ਜਿਹੜਾ ਡਿਪਟੀ ਕਮਿਸ਼ਨਰ ਸਾਹਿਬ ਹੁੰਦਾ ਉਹ ਆਪਣੇ ਜ਼ਿਲ੍ਹੇ ਦੇ ਅੰਡਰ ਅੰਡਰ ਕੰਮ ਕਰ ਸਕਦਾ ਹੈਗਾ। ਉੱਥੇ ਜੇ ਵੀ ਕੁਛ ਹੁੰਦਾ ਹੈਗਾ, ਵਾਰਦਾਤ ਹੁੰਦੀ ਹੈ, ਉਹਦੇ 'ਤੇ ਉਹ ਆਪਣਾ ਐਕਸ਼ਨ ਲੈ ਸਕਦੇ ਨੇ। ਉਹ ਵੀ ਐਡੀ ਵੱਡੀ ਗੱਲ ਨਹੀਂ ਸੀ ਕਿ ਉਹਨਾਂ 'ਤੇ ਐਨ ਐਸ ਏ ਲਾਇਆ ਜਾਣਾ ਚਾਹੀਦਾ ਸੀਗਾ। ਤੇ ਇਹ ਡਿਪਟੀ ਕਮਿਸ਼ਨਰ ਸਾਹਿਬ ਨੇ ਅੰਮ੍ਰਿਤਸਰ ਨੇ, ਉਹਨਾਂ ਨੇ ਵੀ ਕਾਨੂੰਨ ਤੋਂ ਬਾਹਰ ਜਾ ਕੇ ਗੱਲ ਕੀਤੀ ਹੈਗੀ ਹੈ।
ਸੋ ਇੱਕ ਹੈਗਾ ਵੋਟਾਂ ਜਿਹੜੀਆਂ ਐਸਜੀਪੀਸੀ ਦੀਆਂ ਬਣ ਰਹੀਆਂ ਨੇ। ਸਭ ਤੋਂ ਪਹਿਲਾਂ ਤਾਂ ਪ੍ਰਸ਼ਾਸਨ ਨੇ ਜਿਹੜਾ ਲਾਮ ਲਸ਼ਕਰ ਹੁੰਦਾ ਹੈਗਾ, ਉਹਨਾਂ ਦੇ ਜਿਹੜੇ ਸਰੋਤ ਹੁੰਦੇ ਨੇ ਵੋਟਾਂ ਬਣਾਉਣ ਵਾਲੇ, ਜਿਸ ਤਰ੍ਹਾਂ ਦੂਜੀਆਂ ਵੋਟਾਂ ਬਣਦੀਆਂ ਨੇ, ਉਹ ਬਹੁਤ ਢਿੱਲੀ ਕਾਰਗੁਜ਼ਾਰੀ ਚੱਲੀ। ਉਹਨਾਂ ਨੇ ਲੋਕਾਂ ਤੋਂ ਵੋਟਾਂ ਦੇ ਜਿਹੜੇ ਫਾਰਮ ਸੀ ਫੜੇ ਹੀ ਨਹੀਂ, ਤੇ ਹੁਣ ਬਣਾਉਣ ਲੱਗੇ ਨੇ ਕੁਛ ਹੱਦ ਤੱਕ ਕਾਫੀ, ਪਰ ਹਜੇ ਵੀ ਬਹੁਤ ਉਸ ਹਿਸਾਬ ਨਾਲ ਵੋਟਾਂ ਨਹੀਂ ਬਣ ਰਹੀਆਂ ਜਿਸ ਤਰ੍ਹਾਂ ਬਣਨੀਆਂ ਚਾਹੀਦੀਆਂ ਸੀਗੀਆਂ। ਇੱਕ ਇਸ ਦੇ ਸੰਬੰਧ ਵਿੱਚ ਹੈ ਤੇ
ਸਰ, ਗੱਲ ਕਰੀਏ ਆਪਾਂ
ਹਾਂਜੀ।
ਅੰਮ੍ਰਿਤਪਾਲ ਨੂੰ ਜੇ ਕੁਛ
ਬਾਕੀ ਉਹਨਾਂ ਨੇ ਵੀ ਇਹ ਇਹ ਗੱਲ ਤਾਂ ਉਹਨਾਂ ਨੇ ਅੰਮ੍ਰਿਤਪਾਲ ਸਿੰਘ ਹੋਰਾਂ ਨੇ ਵੀ ਕਿਹਾ ਕਿ ਜੇ ਸਾਡਾ ਸਾਡੀ ਕਿਸੇ ਦੀ ਵੀ ਮੌਤ ਹੁੰਦੀ ਹੈ, ਕਿਉਂਕਿ ਉਹਨਾਂ ਦੀ ਸਿਹਤ ਬਹੁਤ ਵਿਗੜ ਚੁੱਕੀ ਹੈ, ਜੇ ਸਾਡੀ ਕਿਸੇ ਦੀ ਵੀ ਮੌਤ ਹੁੰਦੀ ਹੈ, ਇਹਦੇ ਵਿੱਚ ਜੇਲ੍ਹ ਪ੍ਰਸ਼ਾਸਨ, ਭਗਵੰਤ ਮਾਨ ਸਰਕਾਰ ਤੇ ਕੇਂਦਰ ਸਰਕਾਰ, ਇਹ ਤਿੰਨੋਂ ਜ਼ਿੰਮੇਵਾਰ ਹੋਣਗੇ।
ਸਰ, ਅੱਜ ਤੁਸੀਂ ਇਹਦੇ ਨਾਲ ਨਾਲ ਮੰਗਾਂ ਕੀ ਰੱਖੀਆਂ ਨੇ?
ਮੰਗਾਂ ਤੇ ਇਹੀ ਨੇ, ਉਹਨਾਂ ਨੂੰ ਇੱਥੇ ਵਾਪਸ ਪੰਜਾਬ ਲਿਆਂਦਾ ਜਾਵੇ ਤੇ ਉਹਨਾਂ ਨੂੰ ਮਿਲਣ ਨਹੀਂ ਦਿੱਤਾ ਜਾਂਦਾ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ। ਮਾਨ ਸਾਹਿਬ ਵੀ ਜਾਣਾ ਚਾਹੁੰਦੇ ਸੀ, ਉਹਨਾਂ ਨੂੰ ਵੀ ਨਹੀਂ ਮਿਲਣ ਦਿੱਤਾ ਗਿਆ। ਤੇ ਇਹ ਵੀ ਮਨੁੱਖੀ ਅਧਿਕਾਰਾਂ ਦਾ ਹਨਨ ਹੈ, ਕਿਉਂਕਿ ਇੱਕ ਬੰਦਾ ਜੇਲ੍ਹ 'ਚ ਹੈ, ਉਹਨੂੰ ਮਿਲ ਸਕਦਾ ਹਰ ਇੱਕ ਬੰਦਾ, ਜੋ ਵੀ ਜਿਹਦੀ ਵੀ ਇੱਛਾ ਹੈਗੀ। ਦੂਸਰਾ ਹੈ ਕਿਸਾਨੀ ਮੰਗਾਂ ਦੇ ਪ੍ਰਤੀ ਕਿਸਾਨਾਂ ਤੇ ਇਸ ਤਰ੍ਹਾਂ ਦਾ ਤਸ਼ੱਦਦ ਗੌਰਮੈਂਟ ਨੂੰ ਨਹੀਂ ਕਰਨਾ ਚਾਹੀਦਾ ਜਿਸ ਤਰ੍ਹਾਂ ਉਹ ਕਰ ਰਹੇ ਨੇ, ਸਿੱਧੀਆਂ ਗੋਲੀਆਂ ਮਾਰ-ਮਾਰ ਕੇ।
ਸਰ, ਇੱਕ ਨੌਜਵਾਨ ਦੀ ਮੌਤ ਵੀ ਹੋਈ ਆ, ਤਾਂ ਬਹੁਤ ਨੌਜਵਾਨ ਨੇ ਜਿਹੜੇ ਜਥੇਬੰਦੀਆਂ ਦੇ ਨਾਲ ਜ਼ਖਮੀ ਹੋਏ ਨੇ।
ਬਹੁਤ ਸਾਰੇ ਨੌਜਵਾਨ ਜ਼ਖਮੀ ਹੋਏ ਨੇ, ਕਿਸੇ ਦੀ ਅੱਖ ਚਲੀ ਗਈ, ਕਿਸੇ ਦੀਆਂ ਲੱਤਾਂ ਟੁੱਟ ਗਈਆਂ, ਬਾਹਾਂ ਟੁੱਟ ਗਈਆਂ, ਨੌ ਤੇ ਕਿਸਾਨਾਂ ਦੇ ਕਹਿ- ਜਿਹੜੇ ਟਰੈਕਟਰ ਨੇ ਉਹਨਾਂ ਦੇ ਟਾਇਰ ਫਾੜ ਦਿੱਤੇ ਗਏ ਨੇ ਪੁਲਿਸ ਵੱਲ ਦੁਆਰਾ। ਅੱਛਾ, ਇੱਕ ਹੋਰ ਸੋਚਣ ਵਾਲੀ ਗੱਲ ਹੈ, ਉਹਦੇ ਵਿੱਚ ਬਾਰਾਂ ਬੋਰ ਦੀਆਂ ਰਾਈਫਲਾਂ ਚੱਲ ਰਹੀਆਂ ਨੇ, ਜਿਹੜੀਆਂ ਕਿ ਸਿਵਲ ਹੁੰਦੀਆਂ ਨੇਗੀਆਂ। ਬਾਰਾਂ ਬੋਰ ਦੀ ਰਾਈਫਲ ਅਮ, ਫੌਜ ਨਹੀਂ ਚਲਾ, ਉਹਦੇ ਵਿੱਚ ਆਰਐਸਐਸ ਦੇ ਬੰਦੇ ਜਿਹੜੇ ਵੜ ਕੇ ਉਹ ਬਾਰਾਂ ਬੋਰ ਦੀਆਂ ਗੰਨਾਂ ਚਲਾ ਰਹੇ ਨੇ ਕਿਸਾਨਾਂ ਦੇ ਉੱਪਰ। ਇਹ ਇਹ ਬੜੀ ਗੰਭੀਰ ਮੁੱਦਾ ਹੈਗਾ ਇਹ।
ਤੁਹਾਨੂੰ ਕੀ ਲੱਗਦਾ ਜੀ, ਲੋਕਤੰਤਰ ਦੇ ਅਧਿਕਾਰ ਦੇ ਵਿੱਚ ਹਰੇਕ ਬੰਦੇ ਨੂੰ ਆਪਣੀ ਪੱਖ ਰੱਖਣ ਦਾ, ਆਪਣੀ ਆਵਾਜ਼ ਰੱਖਣ ਦਾ ਅਧਿਕਾਰ ਹੈ?
ਬਿਲਕੁਲ ਬਿਲ- ਬਿਲਕੁਲ ਜੀ, ਕਿਸਾਨਾਂ ਬਾਕੀ ਉਹ ਤਾਂ ਹੈ ਕਿਸਾਨ ਨੇ, ਕਿਸਾਨ ਤੇ ਮਜ਼ਦੂਰ ਇਕੱਠੇ ਹੋਏ ਨੇ, ਅਸੀਂ ਵੀ ਸਾਰੇ ਕਿਸਾਨ ਆਂਗੇ।
ਸਰਕਾਰਾਂ ਕਿਉਂ ਇਦਾਂ ਕਰ ਰਹੀਆਂ?
ਜੇ ਉਹਨਾਂ ਨੂੰ ਕੋਈ ਦੁੱਖ ਹੈ ਤਾਂ ਉਹ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਵਾਉਣਾ ਚਾਹੁੰਦੇ ਨੇ, ਕਿਉਂਕਿ ਕਿਸਾਨੀ ਅੱਜ ਨਿਘਾਰ ਵੱਲ ਜਾ ਰਹੀ ਹੈ, ਕਿਸਾਨ ਖੁਦਕੁਸ਼ੀਆਂ ਕਰ ਰਿਹਾ ਹੈ, ਅਡਾਨੀ ਅੰਬਾਨੀਆਂ ਦੀ ਜਿਹੜੀ ਮਾਇਆ ਹੈ, ਜਾਇਦਾਦ ਹੈ, ਦੁੱਗਣੀ ਤੋਂ ਤਿੱਗਣੀ ਹੋਈ ਜਾ ਰਹੀ ਹੈ। ਸੋ ਇਸ ਵਾਸਤੇ ਕਿਸਾਨਾਂ ਨੂੰ ਜਿਹੜੇ ਮੰਗਾਂ ਨੇ ਉਹਨਾਂ ਦੀਆਂ ਮੰਨ- ਬੈ- ਸਰਕਾਰ ਨੂੰ ਬੈਠ ਕੇ ਉਹਨਾਂ ਨੂੰ ਮੰਨਣਾ ਚਾਹੀਦਾ, ਹੱਲ ਕਰਨਾ ਚਾਹੀਦਾ, ਨਾ ਕਿ ਉਹਨਾਂ ਨੂੰ ਗੋਲੀਆਂ ਮਾਰ ਕੇ ਡਰਾਉਣਾ ਚਾਹੀਦਾ। ਬਾਕੀ ਪੰਜਾਬੀ ਇਸ ਤਰ੍ਹਾਂ ਡਰਨ ਵਾਲੇ ਵੀ ਹੈ ਨਹੀਂ, ਤੇ ਇਹ ਸਰਕਾਰ ਨੂੰ ਸੋਚ ਲੈਣਾ ਚਾਹੀਦਾ, ਇਹ ਕੋਈ ਯੂਪੀ ਬਿਹਾਰ ਨਹੀਂ ਹੈ ਜੇ ਇਹਨਾਂ ਨੂੰ ਡਰਾ ਦਿਓਗੇ ਤੁਸੀਂ।
ਜਿਹੜਾ ਅੱਜ ਅਸੀਂ ਦਫ਼ਤਰ ਮੰਗ ਪੱਤਰ ਦਿੱਤਾ ਜਾ ਰਿਹਾ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਸਾਡੇ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ, ਮੈਂਬਰ ਆਫ ਪਾਰਲੀਮੈਂਟ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਅਸੀਂ ਅੱਜ ਇੱਥੇ ਮੰਗ ਪੱਤਰ ਦੇਣ ਆਏ ਹਾਂ। ਵੈਸੇ ਤਾਂ ਸਾਰੀ ਗੱਲ ਜਿਹੜੀ ਮੰਡੇਰ ਸਾਹਿਬ ਨੇ ਦੱਸਤੀ, ਜਿਹੜੀ ਸੰਵਿਧਾਨ ਦੀ ਧਾਰਾ ਉੱਨੀ ਹੈ, ਉਹ ਹਰ ਇੱਕ ਨਾਗਰਿਕ ਨੂੰ ਆਪਣਾ ਪ੍ਰੋਟੈਸਟ ਕਰਨ ਦੀ, ਆਪਣੇ ਹੱਕਾਂ ਦੀ, ਆਪਣੇ ਹਿੱਤਾਂ ਦੀ ਅਲਾਉ ਕਰਦੀ ਆ। ਉਸੇ ਤਹਿਤ ਸਾਡੇ ਜਿਹੜੇ ਕਿਸਾਨ ਨੇ ਆਪਣੇ ਹੱਕਾਂ ਦੀ ਆਵਾਜ਼ ਆ ਜਿਹੜੀ ਉਠਾਉਣ ਲਈ ਜਾ ਰਹੇ ਸੀ।
ਜਿਹੜਾ ਕਿ ਇੰਡੀਅਨ ਸਟੇਟ ਆ, ਉਹ ਸਾਨੂੰ ਪੰਜਾਬ ਨੂੰ, ਖਾਸ ਕਰਕੇ ਪੰਜਾਬੀਆਂ ਨੂੰ, ਸਿੱਖਾਂ ਨੂੰ ਦਬਾਉਣਾ ਚਾਹੁੰਦੀ ਹੈ। ਅਸੀਂ ਉਹਨਾਂ ਦੀ ਸਪੋਰਟ ਕਰਨ ਲਈ ਅੱਜ ਇੱਥੇ ਮੰਗ ਪੱਤਰ ਦੇਣ ਆਏ ਹਾਂ। ਦੂਸਰਾ ਵੋਟਾਂ ਦੇ ਸੰਬੰਧ ਦੇ ਵਿੱਚ ਹੈ ਵੀ ਜਿਹੜੀ ਵੋਟਾਂ ਨੇ ਪਿਛਲੇ ਮਹੀਨੇ ਤੱਕ ਜਿਹੜੀ ਪਰਸੈਂਟ ਸੀਗੀ ਵੋਟਾਂ ਦੀ, ਉਹ ਤੇਰਾਂ ਪਰਸੈਂਟ ਵੋਟਾਂ ਬਣੀਆਂ ਨੇ। ਲੋਕਾਂ ਦੇ ਵਿੱਚ ਵੀ ਦਿਲਚਸਪੀ ਘੱਟ ਸੀ, ਪਰ ਜਿਹੜਾ ਅਮਲਾ ਫੈਲਾ ਸਰਕਾਰੀ ਤੌਰ ਤੇ ਵੋਟਾਂ ਬਣਾਉਣ ਵਾਲਾ, ਉਹ ਘਰ ਘਰ ਜਾ ਕੇ ਸੀਮਿਤ ਸਮਾਂ, ਹੁਣ ਅਠਾਈ ਤਰੀਕ ਦੀ ਜਿਹੜੀ ਲਾਸਟ ਡੇਟ ਆ, ਉਹ ਵੋਟਾਂ ਬਣਾਉਣੀਆਂ ਚਾਹੀਦੀਆਂ। ਸਾਡੀ ਬੇਨਤੀ ਵੀ ਹੈ ਵੀ ਜਿਹੜਾ ਵੋਟਾਂ ਦਾ ਟਾਈਮ ਹੋਰ ਵਧਾਇਆ ਜਾਵੇ, ਕਿਉਂਕਿ ਵੋਟਾਂ ਦੀ ਜਿਹੜੀ ਪ੍ਰਤੀਸ਼ਤਤਾ ਅਜੇ ਬਹੁਤ ਘੱਟ ਬਣੀ ਹੈ। ਤੀਸਰਾ ਅਸੀਂ ਕਿਸਾਨਾਂ ਦਾ ਹੋ ਗਿਆ, ਵੋਟਾਂ ਦਾ ਹੋ ਗਿਆ ਤੇ ਅੰਮ੍ਰਿਤਪਾਲ ਸਿੰਘ ਉਹਨਾਂ ਦਾ ਜਿਹੜਾ ਵਰਤਾਰਾ, ਉਹ ਉਹਨਾਂ ਦੇ ਜਿਹੜੇ ਕੇਸ ਸੀਗੇ, ਉਹ ਸਭ ਤੋਂ ਵੱਡਾ ਕੇਸ ਜੇ ਸੋਚਿਆ ਜਾਵੇ ਤਾਂ ਅਜਨਾਲੇ ਵਾਲਾ ਸੀ। ਉਹ ਕੇਸ ਪੰਜਾਬ ਦੇ ਵਿੱਚ ਚਲਾਇਆ ਜਾ ਸਕਦਾ ਸੀ। ਜਾਣਬੁੱਝ ਕੇ ਇੰਡੀਅਨ ਸਟੇਟ ਨੇ ਰਾਜ ਸਰਕਾਰਾਂ ਨਾਲ ਰਲ ਕੇ ਸਾਡੇ ਸਿੱਖਾਂ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਸ਼ਿਫਟ ਕੀਤਾ। ਜੇਲ੍ਹ ਦਾ ਜਿਹੜਾ ਮੈਨੂਅਲ ਹੁੰਦਾ, ਉਹਦੇ ਮੁਤਾਬਕ ਜਿਹੜੇ ਸਾਡੇ ਰਾਈਟਸ ਨੇ, ਜਿਸ ਤਰ੍ਹਾਂ ਅਸੀਂ ਰਹਿਣਾ ਹੁੰਦਾ, ਜੋ ਸਾਨੂੰ ਮਿਲਣਾ ਹੁੰਦਾ, ਉਹ ਉਹਨਾਂ ਦਾ ਜਿਹੜਾ ਹਨਨ ਹੋ ਰਿਹਾ, ਸਾਡੇ ਰਾਈਟਸ ਨੂੰ ਕੁਚਲਿਆ ਜਾ ਰਿਹਾ। ਸਾਡੀ ਮੰਗ ਹੈ ਪਾਰਟੀ ਵੱਲੋਂ ਵੀ ਭਾਈ ਅਮ੍ਰਿਤਪਾਲ ਸਿੰਘ ਉਹਨਾਂ ਨੂੰ ਪੰਜਾਬ ਸ਼ਿਫਟ ਕੀਤਾ ਜਾਵੇ ਤੇ ਰਿਹਾ ਕੀਤਾ ਜਾਵੇ, ਕਿਉਂਕਿ ਜਿਹੜਾ ਐਨ ਐਸ ਏ ਦਾ ਪੀਰੀਅਡ ਹੈ ਉਹ ਖਤਮ ਹੋਣ ਵਾਲਾ ਤੇ ਨਵਾਂ ਐਨ ਐਸ ਏ ਦੀ ਮਨਜ਼ੂਰੀ ਲੈਣੀ ਪੈਂਦੀ ਹੈ। ਹੁਣ ਉਹਨਾਂ ਨੂੰ ਰਿਹਾ ਕਰਨਾ ਚਾਹੀਦਾ। ਸਾਡੀ ਇਹ ਮੰਗ ਹੈ, ਸਾਡੀ ਪਾਰਟੀ ਜ਼ੋਰਦਾਰ ਆਵਾਜ਼ ਉਠਾਉਂਦੀ ਆ। ਇਸ ਤੋਂ ਬਿਨਾਂ ਜਿਹੜਾ ਲੰਮੀਆਂ ਸਜ਼ਾਵਾਂ ਭੁਗਤ ਕੇ ਸਾਡੇ ਨੌਜਵਾਨ ਦੇਸ਼ ਦੀਆਂ ਵੱਖੋ ਵੱਖ ਜੇਲ੍ਹਾਂ ਵਿੱਚ ਨੇ, ਉਹਨਾਂ ਨੂੰ ਵੀ ਬਿਨਾਂ ਸ਼ਰਤ ਰਿਹਾ ਕਰਨਾ ਚਾਹੀਦਾ। ਇਹਨਾਂ ਮੰਗਾਂ ਦੇ ਸੰਬੰਧ 'ਚ ਅਸੀਂ ਸਮੁੱਚੀ ਪਾਰਟੀ, ਜ਼ਿਲ੍ਹਾ ਜਥੇਬੰਦੀ ਬਰਨਾਲਾ, ਸਰਦਾਰ ਦਰਸ਼ਨ ਸਿੰਘ ਮੰਡੇਰ, ਸੁਖਪਾਲ ਸਿੰਘ ਜੀ ਸੰਨਾ, ਜਸਵੀਰ ਸਿੰਘ ਜੀ ਬਿੱਲਾ ਸੰਘੇੜਾ, ਦੇਵ ਸਿੰਘ ਜੀ ਦਸੌਂਧਾ ਸਿੰਘ ਵਾਲਾ, ਗੁਰਜੀਤ ਸਿੰਘ ਜੀ, ਸਾਰੇ ਆਗੂ ਸਾਹਿਬਾਨ ਤੇ ਸਮੁੱਚੇ ਸਾਡੇ ਜਿਹੜੇ ਵਰਕਰ ਨੇ, ਅਸੀਂ ਇਕੱਠੇ ਹੋ ਕੇ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਹਾਂ।
ਜਿਵੇਂ ਸਰ ਕਈ ਮੁੱਦਿਆਂ ਨੂੰ ਲੈ ਕੇ ਲੋਕ ਸੜਕਾਂ ਤੇ ਉਤਰੇ ਨੇ
ਜੀ,
ਉਹਨਾਂ ਦੇ ਹੱਲ ਵੀ ਕੀਤੇ ਗਏ ਨੇ। ਭਾਈ ਅਮ੍ਰਿਤਪਾਲ ਦੇ ਮੁੱਦੇ ਨੂੰ ਲੈ ਕੇ ਸੜਕਾਂ ਤੇ ਨਹੀਂ ਉਤਰੇ।
ਉਸ ਦਾ ਜਿਹੜਾ ਅਸੀਂ ਮੇਜਰ ਕਾਰਨ ਸਮਝਦੇ ਹਾਂ, ਜਿਹੜਾ ਪਿਛਲਾ ਅੰਦੋਲਨ ਕੀਤਾ, ਮਾਸ ਮੂਵਮੈਂਟ ਹੋਈ ਆ, ਲੋਕ ਲਹਿਰ ਹੋਈ ਆ ਬਹੁਤ ਵੱਡੀ, ਜਿਹੜੀਆਂ ਦਿੱਲੀ ਦੀਆਂ ਬਰੂਹਾਂ ਤੇ ਸਾਡੇ ਪੰਜਾਬ ਦੇ ਲੋਕਾਂ ਨੇ ਆਪਣੇ ਹਿੱਤਾਂ ਲਈ ਅੰਦੋਲਨ ਕੀਤਾ, ਉਹ ਜਿਹੜੀ ਦਿੱਲੀ ਦੀ ਸਟੇਟ ਸੀਗੀ, ਦਿੱਲੀ ਦੀ ਸਰਕਾਰ ਹੈ, ਬਹੁਗਿਣਤੀ ਲੌਬੀ ਹੈ, ਉਹਨਾਂ ਨੂੰ ਬਰਦਾਸ਼ਤ ਨਹੀਂ। ਉਹਨਾਂ ਨੇ ਉਹ ਗੱਲ ਨੂੰ ਬਦਲਾ ਲੈਣ ਦੀ ਖਾਤਰ ਪੰਜਾਬ ਦੇ ਉੱਤੇ ਭਾਈ ਅਮ੍ਰਿਤਪਾਲ ਸਿੰਘ ਦੇ ਸਾਥੀਆਂ ਸਮੇਤ ਸਾਡੇ ਪੰਜਾਬ ਦੇ ਲੋਕਾਂ ਨੂੰ ਜਾਣਬੁੱਝ ਕੇ ਲੁੱਟਿਆ, ਕੁੱਟਿਆ ਤੇ ਦਬਾਇਆ, ਸਾਡੇ ਨੌਜਵਾਨਾਂ ਨੂੰ ਬਾਹਰਲੀਆਂ ਜੇਲ੍ਹਾਂ ਸੁੱਟਿਆ। ਇਹੀ ਉਹਦਾ ਮੁੱਖ ਕਾਰਨ ਹੈ।
ਹਰ ਵਾਰ ਸੈਂਟਰ ਸਰਕਾਰ ਵੱਲੋਂ ਪੰਜਾਬ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ?
ਪੰਜਾਬ ਦੇ ਜਿਹੜੇ ਲੋਕ ਨੇਗੇ, ਉਹ ਅਗਵਾਈ ਕਰਨ ਸਮਰੱਥ ਨੇ। ਅਸੀਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਅਗਵਾਈ ਦੇ ਵਿੱਚ ਦੁਨੀਆ ਦਾ ਭਲਾ ਚਾਹੁਣ ਵਾਲੀ ਕੌਮ ਹੈ। ਅਸੀਂ ਲੰਗਰ ਲਾਉਂਦੇ ਹਾਂ, ਸਿਮਰਨ ਕਰਦੇ ਹਾਂ, ਸਰਬੱਤ ਦਾ ਭਲਾ ਚਾਹੁੰਦੇ ਹਾਂ। ਅਸੀਂ ਹਿੰਸਾਵਾਦੀ ਨਹੀਂ ਹੈਗੇ, ਅਸੀਂ ਮਨੁੱਖਤਾ ਦੇ ਭਲੇ ਹਿੱਤ ਸਾਰਾ ਕੰਮ ਕਰਦੇ ਹਾਂ। ਇਹਨਾਂ ਨੂੰ ਇਹ ਕਦਾਚਿਤ ਬਰਸਾ- ਬਰਦਾਸ਼ਤ ਨਹੀਂ, ਕਿਉਂਕਿ ਸਾਡੀ ਜਿਹੜੀ ਵਿਚਾਰਧਾਰਾ ਹੈਗੀ ਉਹ ਨਿਰਮਲ ਵਿਚਾਰਧਾਰਾ, ਜਿਹੜੇ ਉਸ ਭਾਈਚਾਰੇ ਦੀ ਵਿਚਾਰਧਾਰਾ, ਉਹ ਵਿਚਾਰਧਾਰਕ ਵਖਰੇਵਿਆਂ ਕਾਰਨ ਸਾਨੂੰ ਖਤਮ ਕਰਨਾ ਚਾਹੁੰਦੇ ਨੇ। ਇਹ ਗੁਰੂ ਸਾਹਿਬ ਦੀ ਸਾਜੀ ਹੋਈ ਕੌਮ ਹੈ, ਇਹ ਨਾ ਕਿਸੇ ਤੋਂ ਖਤਮ ਹੋਈ ਹੈ ਤੇ ਨਾ ਹੋਣੀ ਹੈ। ਇਹੀ ਇਹਦਾ ਮੁੱਖ ਕਾਰਨ ਹੈ।